ਆਸਟ੍ਰੇਲੀਆ ਖਿਲਾਫ 9 ਮੈਚਾਂ 'ਚ 65 ਵਿਕਟਾਂ ਲੈਣ ਵਾਲਾ ਲੁਧਿਆਣਾ ਦਾ ਇਹ ਖਿਡਾਰੀ, ਜਿਸ ਦਾ ਨਾਮ ਹੈ ਅਨਮੋਲਜੀਤ ਸਿੰਘ, ਜੋ ਆਪਣੀ ਉਮਰ ਵਧਣ ਦੇ ਨਾਲ-ਨਾਲ ਕ੍ਰਿਕਟ ਦੀ ਦੁਨੀਆ 'ਚ ਆਪਣੀ ਵੱਖਰੀ ਪਛਾਣ ਮਜ਼ਬੂਤ ਕਰ ਰਿਹਾ ਹੈ। ਅੰਡਰ 16 ਵਿੱਚ ਅਨਮੋਲਜੀਤ ਸਿੰਘ ਨੇ ਕੌਮੀ ਰਿਕਾਰਡ ਤੋੜਦੇ ਹੋਏ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਸੀ। ਇਸੇ ਉਪਲਬਧੀ ਕਾਰਨ ਹੁਣ 21 ਸਤੰਬਰ ਅੰਡਰ 19 ਭਾਰਤ ਬਨਾਮ ਆਸਟ੍ਰੇਲੀਆ ਮੈਚਾਂ ਲਈ ਅਨਮੋਲਜੀਤ ਸਿੰਘ ਦੀ ਚੋਣ ਹੋਈ ਹੈ। ਹਾਲਾਂਕਿ ਉਹ ਪਲੇਇੰਗ 11 'ਚ ਖੇਡੇਗਾ ਜਾਂ ਨਹੀਂ, ਇਸ ਦਾ ਫੈਸਲਾ ਤਾਂ ਬਾਅਦ 'ਚ ਹੋਵੇਗਾ, ਪਰ 16 ਖਿਡਾਰੀਆਂ 'ਚ ਚੋਣ ਹੋਣ ਕਾਰਨ ਅਨਮੋਲਜੀਤ ਸਿੰਘ ਬਹੁਤ ਖੁਸ਼ ਨਜ਼ਰ ਆ ਰਿਹਾ ਹੈ।
ਮੈਨੂੰ ਜੁਲਾਈ ਦੇ ਵਿੱਚ ਮਤਲਬ ਪਤਾ ਚੱਲਿਆ ਸੀਗਾ ਸਿਲੈਕਸ਼ਨ ਹੋ ਗਈ ਹੈ, ਕਿਉਂਕਿ ਉਦੋਂ ਆਇਆ ਸੀ, ਉਹ ਸਾਡੀ ਟੀਮ ਆਈ ਸੀਗੀ, ਟੀਮ ਦੀ ਲਿਸਟ ਆਈ ਸੀ, ਉਹ 'ਚ ਮੇਰਾ ਨਾਮ ਸੀਗਾ ਅਤੇ ਉਦੋਂ ਪਤਾ ਚੱਲਿਆ ਮੈਨੂੰ।
ਅੱਛਾ, ਪੰਜਾਬ ਤੋਂ ਕੋਈ ਹੋਰ ਵੀ ਖਿਡਾਰੀ ਹੈਗਾ ਅੰਡਰ 19 ਟੀਮ ਦੇ ਵਿੱਚ ਜਾਂ ਤੁਸੀਂ ਇਕੱਲੇ ਹੋ?
ਦੋ ਮੁੰਡੇ ਹੋਰ ਨੇ, ਇੱਕ ਪਟਿਆਲੇ ਦਾ ਵਿਹਾਨ ਮਲਹੋਤਰਾ ਅਤੇ ਇੱਕ ਅੰਮ੍ਰਿਤਸਰ ਦਾ ਰਾਹੁਲ ਕੁਮਾਰ।
ਅੱਛਾ, ਅੰਡਰ 19 ਟੀਮ ਇੰਡੀਆ ਲਈ ਤੁਸੀਂ ਰਿਪਰੈਜ਼ੈਂਟ ਕਰੋਗੇ। ਇਸ ਤੋਂ ਪਹਿਲਾਂ ਵੀ ਇੰਡੀਆ ਲਈ ਖੇਡ ਚੁੱਕੇ ਹੋ ਤੇ ਕਿੱਥੇ ਕਿੱਥੇ ਖੇਡ ਚੁੱਕੇ ਹੋ, ਉਹਦੇ ਬਾਰੇ ਦੱਸਿਓ।
2024 'ਚ ਮੇਰਾ ਮਤਲਬ ਆਸਟ੍ਰੇਲੀਆ ਦੇ ਅਗੇਂਸਟ ਹੀ ਖੇਲੇ ਸੀ, ਬਟ ਇੰਡੀਆ ਸੀਰੀਜ਼ ਹੋਈ ਸੀ ਉਹ, ਅਤੇ ਉਹ 'ਚ ਮੇਰਾ ਡੈਬਿਊ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਸੀਰੀਜ਼ ਤੋਂ ਪਹਿਲਾਂ ਹੁਣ UK ਜਾ ਕੇ ਆਇਆ, ਉੱਥੇ ਮਤਲਬ ਸੀਗਾ ਮੈਚਿਸ।
ਕਿੰਨੀਆਂ ਵਿਕਟਾਂ ਜਿਹੜੀਆਂ ਉੱਥੇ ਲਈਆਂ ਵੀ ਜਿਸ ਕਰਕੇ ਸਿਲੈਕਸ਼ਨ ਹੋਈ ਹੈ, ਜਿਹੜੀ ਸਿਲੈਕਸ਼ਨ ਕਮੇਟੀ ਨੇ ਤੁਹਾਨੂੰ ਕੰਸੀਡਰ ਕੀਤਾ ਹੈ?
ਆਸਟ੍ਰੇਲੀਆ ਟੂਰ 'ਚ ਤਾਂ ਮਤਲਬ ਪਹਿਲੇ ਮੈਚ 'ਚ 9 ਵਿਕਟਾਂ ਸੀਗੀਆਂ ਡੈਬਿਊ 'ਚ, ਇੰਗਲੈਂਡ 'ਚ ਮਤਲਬ ਵਧੀਆ ਸੀਗਾ, ਇੰਨਾ ਠੀਕ ਠੀਕ ਠਾਕ ਗਿਆ ਸੀਗਾ। ਅੰਡਰ 16 'ਚ ਪਹਿਲੀ ਵਾਰ ਸਟੇਟ 'ਚ ਨਾਮ ਆਇਆ ਸੀ ਮੇਰਾ ਅਤੇ ਉਸ 'ਚ ਮੈਂ ਨੈਸ਼ਨਲ ਰਿਕਾਰਡ ਬਣਾਇਆ ਸੀਗਾ ਆਪਣਾ 65 ਵਿਕਟਸ ਦਾ।
ਅੱਛਾ, ਤੇ ਕਿੰਨੇ ਮੈਚਾਂ ਦੇ ਵਿੱਚ ਲਈ ਸੀਗੀਆਂ ਇਹ 65 ਵਿਕਟਾਂ?
ਹਾਂਜੀ। ਅਤੇ 9 ਮੈਚਾਂ 'ਚ ਲਿੱਤੀਆਂ ਸੀ ਅਤੇ 9 ਪੰਜੇ ਸੀਗੇ ਮੇਰੇ।
ਤੇ ਕਦੋਂ ਤੋਂ ਤੁਸੀਂ ਜਿਹੜੀ ਬੋਲਿੰਗ ਕਰ ਰਹੇ ਹੋ ਤੇ ਕਦੋਂ ਤੋਂ ਇਸ ਦੀ ਸਟਾਰਟਿੰਗ, ਮਤਲਬ ਸ਼ੁਰੂਆਤ ਕਿੱਥੋਂ ਹੋਈ?
ਅਨਮੋਲ ਨੇ ਆਪਣੇ ਪਿਤਾ ਤੋਂ ਪ੍ਰੇਰਨਾ ਲੈਂਦੇ ਹੋਏ 7 ਸਾਲ ਦੀ ਉਮਰ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ। ਜੋ ਸੁਪਨਾ ਅਨਮੋਲ ਦੇ ਪਿਤਾ ਘਰ ਦੀਆਂ ਮਜਬੂਰੀਆਂ ਕਾਰਨ ਪੂਰਾ ਨਹੀਂ ਕਰ ਸਕੇ, ਹੁਣ ਉਸ ਸੁਪਨੇ ਨੂੰ ਅਨਮੋਲ ਪੂਰਾ ਕਰਨ ਲਈ ਜੀ ਤੋੜ ਮਿਹਨਤ ਕਰ ਰਿਹਾ ਹੈ। ਇਸ ਤੋਂ ਇਲਾਵਾ ਅਨਮੋਲ ਨੇ ਆਪਣੇ ਰੋਲ ਮਾਡਲ ਬਾਰੇ ਵੀ ਦੱਸਿਆ।
ਮੈਂ 7 ਸਾਲ ਦਾ ਹੁੰਦਾ ਸੀਗਾ ਉਦੋਂ ਮੈਂ ਸਟਾਰਟ ਕੀਤਾ ਸੀ ਸਾਰਾ ਕੁਛ ਅਤੇ ਮਤਲਬ।
ਤੇ ਫੈਨ ਹੈ ਕਿਸੇ ਦੇ ਖਾਸ? ਕਿਉਂਕਿ ਆਪਣੇ Harbhajan ਸਿੰਘ ਬੜਾ ਮਸ਼ਹੂਰ ਸੀ, ਲੱਗਦਾ ਮੈਨੂੰ ਤੁਸੀਂ ਉਹਦੇ ਫੈਨ ਹੋਣੇ ਹੋ।
ਹਾਂਜੀ, Harbhajan ਸਿੰਘ ਮੈਂ ਸਟਾਰਟਿੰਗ ਤੋਂ ਦੇਖਦਾ ਆ ਰਿਹਾ ਕਿ ਉਹਨਾਂ ਨੂੰ ਦੇਖਦਾ ਸਿੱਖਿਆ। ਹਾਂਜੀ।
ਤੇ ਅੱਛਾ, ਕੱਲੀ ਬੋਲਿੰਗ ਕਰਦੇ ਹੋ, ਨਾਲ ਬੈਟਿੰਗ ਦਾ ਵੀ ਸ਼ੌਂਕ ਰੱਖਦੇ ਹੋ?
ਮਤਲਬ ਅੱਜ ਕੱਲ੍ਹ ਵੈਸੇ ਜ਼ਿਆਦਾਤਰ ਤਾਂ ਆਲਰਾਊਂਡਰ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ, ਬਟ ਕਾਫੀ ਜਿਵੇਂ ਅਸ਼ਵਿਨ ਸੀਗਾ, ਉਹ ਕਾਫੀ ਮਤਲਬ ਵਧੀਆ ਪਾਉਂਦੇ ਸੀਗੇ ਅਤੇ ਹੁਣ ਵੀ ਹੈ ਕਾਫੀ ਵਧੀਆ ਵਧੀਆ ਸਪਿਨਰ ਜਿਹੜੇ ਖੇਡਦੇ ਨੇ, ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਨੇ।
ਤੁਹਾਡੀ?
ਅਜੇ ਸਕੂਲ 'ਚ ਹੀ ਹਾਂ ਅਤੇ ਮਤਲਬ ਕਿ ਨਾਲ ਨਾਲ ਕ੍ਰਿਕਟ ਖੇਡਦਾ। ਪਹਿਲੇ ਕੋਚ ਮੇਰੇ ਹਰਭਜਨ ਕਾਲਾ ਸਰ ਨੇ, ਉਹਨਾਂ ਨੇ ਮੈਨੂੰ ਸ਼ੁਰੂਆਤ ਤੋਂ ਉਹਨਾਂ ਨੇ ਜੋ ਮੈਨੂੰ ਸਿਖਾਇਆ, ਉਹਨਾਂ ਦੀ ਬਦੌਲਤ ਮੈਂ ਅੱਜ ਇੱਥੇ ਹੈਗਾ। ਅਤੇ ਇੰਟਰਨੈਸ਼ਨਲ ਕੋਚ ਸਾਡੇ ਮਤਲਬ ਕਿ ਪਹਿਲਾਂ ਸਟੇਟ ਦੇ ਕੋਚ ਦੀ ਗੱਲ ਕਰੀਏ, ਰਵਨੀਤ ਰਿੱਕੀ ਸਰ ਅਤੇ ਲਵਲਪ੍ਰੀਤ ਸਰ ਸੀਗੇ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਅਤੇ ਉਹਨਾਂ ਕਰਕੇ ਮੈਂ ਉੱਪਰ ਅੰਡਰ 19 ਇੰਡੀਆ 'ਚ ਜਾ ਸਕਿਆ। ਅਤੇ ਉੱਥੇ ਵੀ ਕਾਫੀ ਸਪੋਰਟਿਵ ਕੋਚਿਸ ਨੇ, ਜਿਵੇਂ VRV Singh ਹੋ ਗਿਆ, ਰਾਜੀਵ ਦੱਤਾ ਹੋ ਗਿਆ, ਸਾਰੇ ਇੱਦਾਂ। ਮਤਲਬ ਸਾਰਾ ਸ਼ਡਿਊਲ ਉੱਪਰੋਂ ਆਇਆ ਹੁੰਦਾ, ਉਹਨਾਂ ਨੇ ਮਤਲਬ ਜੋ ਜੋ ਦਿੱਤਾ ਹੁੰਦਾ ਉਹ ਕਰਨਾ ਹੁੰਦਾ ਸਵੇਰੇ ਸ਼ਾਮੀ, ਅਤੇ ਡਾਈਟ ਦਾ ਵੀ ਉਹਨਾਂ ਨੇ ਸਾਰਾ ਕੁਝ ਦੱਸਿਆ ਹੁੰਦਾ, ਉਹੀ ਸਭ ਚੀਜ਼ਾਂ ਫੋਲੋ ਕਰਨੀਆਂ ਹੁੰਦੀਆਂ। ਪਰਿਵਾਰ ਸਾਰੇ ਖੁਸ਼ ਨੇ, ਪਾਪਾ ਵੀ ਬਹੁਤ ਪ੍ਰਾਊਡ ਨੇ, ਮੰਮਾ ਵੀ ਬਹੁਤ ਪ੍ਰਾਊਡ ਨੇ ਅਤੇ ਸਾਰੇ ਬਹੁਤ ਖੁਸ਼ ਨੇ।
ਆਪਣੇ ਪੁੱਤਰ ਨੂੰ ਆਪਣੀਆਂ ਅੱਖਾਂ ਨਾਲ ਵੇਖੇ ਸੁਪਨੇ ਨੂੰ ਪੂਰਾ ਕਰਦੇ ਵੇਖ ਅਨਮੋਲ ਦੇ ਪਿਤਾ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਉਧਰ ਅਨਮੋਲ ਦੀ ਮਾਤਾ ਦੇ ਚਿਹਰੇ ਉੱਤੇ ਵੀ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ।
ਇਹ cricket 7 ਸਾਲ ਦੀ ਉਮਰ 'ਚ ਇਹਨੇ ਸਟਾਰਟ ਕਰਤੀ ਸੀਗੀ। ਪਹਿਲਾਂ ਇਹਨੇ ਜਦੋਂ ਸ਼ੁਰੂ ਕੀਤੀ ਹੈ cricket, ਮੈਂ ਇੱਕ ਦਿਨ ਅਸੀਂ ਖੇਡਦੇ ਸੀ, ਇਹਨੇ ਬਾਲ ਕਰਾਈ, ਬਾਂਹ ਘੁਮਾ ਕੇ ਬਾਲ ਕਰਾਈ, ਤਾਂ ਫਿਰ ਮੈਂ ਇਹਨੂੰ ਇੰਟਰਸਟ ਪੁੱਛਿਆ, ਕਹਿੰਦਾ ਮੈਂ ਖੇਲਣਾ। ਮੈਂ ਕਿਹਾ ਚਲੋ, ਤਾਂ ਮੈਂ ਉੱਥੋਂ ਇਹਦੀ cricket ਦੀ ਸ਼ੁਰੂਆਤ ਹੋਈ। ਉਸ ਤੋਂ ਬਾਅਦ ਇਹ ਸਾਡੇ ਕੋਚ ਸਾਹਿਬ ਨੇ ਹਰਭਜਨ ਕਾਲਾ ਸਰ, ਸਭ ਤੋਂ ਪਹਿਲਾਂ ਕੋਚਿੰਗ ਵੀ ਉਹਨਾਂ ਤੋਂ ਲਈ ਇਹਨਾਂ ਨੇ, ਪਰ ਅੱਜ ਵੀ ਕੋਚ ਉਹੀ ਨੇ ਉਹਨਾਂ ਦੇ। ਤੇ ਪਰ ਉਹਨਾਂ ਨੇ ਇਸ 'ਤੇ ਬਹੁਤ ਜ਼ਿਆਦਾ ਮਿਹਨਤ ਕੀਤੀ। ਜੋ ਵੀ ਦੇਣ ਅੱਜ ਅਸੀਂ ਹਰਭਜਨ ਕਾਲਾ ਸਰ ਦੀ ਦੇਣ। ਉਸ ਤੋਂ ਬਾਅਦ ਉੱਪਰ ਜਾ ਕੇ ਜਦੋਂ PCA 'ਚ ਗਏ ਤਾਂ ਇੱਕ ਲਵ ਅਬਲੀ ਸਰ ਨੇ ਤੇ ਰਵਨੀਤ ਵਿੱਕੀ ਸਰ ਨੇ, ਹੈੱਡ ਕੋਚ ਨੇ 16 19 ਦੇ, ਉਹਨਾਂ ਨੇ ਇੱਥੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ, ਇਹਨੂੰ ਵੱਧ ਤੋਂ ਵੱਧ ਬੋਲਿੰਗ ਕਰਵਾਈ ਜਾਂ ਵੱਧ ਤੋਂ ਵੱਧ ਇਹਨੂੰ ਐਪਰੀਸ਼ੀਏਟ ਕੀਤਾ, ਇਹਦੀ ਸਪੋਰਟ ਕੀਤੀ।
ਇਹ ਜਦੋਂ ਪਹਿਲੀ ਵਾਰ ਜਿੱਤ ਕੇ ਆਇਆ ਸੀ, ਉਦੋਂ ਸਾਨੂੰ ਬਹੁਤ ਖੁਸ਼ੀ ਹੋਈ ਸੀ ਕਿ ਸਾਡੇ ਬੇਟੇ ਨੇ ਸਾਡਾ ਨਾਂ ਰੋਸ਼ਨ, ਕਦੀ ਸੋਚਿਆ ਨਹੀਂ ਸੀ। ਤੇ ਬੱਚੇ ਨੇ ਯਾਨੀ ਕਿ ਵੀ ਬਹੁਤ ਬਹੁਤ ਨਾਂ ਰੋਸ਼ਨ ਕੀਤਾ ਸਰ, ਬਹੁਤ ਬੱਚੇ ਤੇ ਸਾਨੂੰ ਬਹੁਤ ਖੁਸ਼ੀ ਹੈ। ਇਹਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ ਇਸ ਚੀਜ਼ ਦਾ ਤੇ ਇਹਨੇ ਇਹੀ ਕਿਹਾ ਸੀ ਕਿ ਮੈਂ cricket ਹੀ ਖੇਲਣੀ ਆ, ਤੇ ਸਾਨੂੰ ਵੀ ਇਹੀ ਸੀ ਚਲੋ ਇਹਦਾ ਕੈਰੀਅਰ ਜੋ ਵੀ ਇਹਨੂੰ ਠੀਕ ਲੱਗਦਾ। ਬੱਚਿਆਂ ਨੂੰ ਇਹੀ ਕਿਹਾ ਸੀ ਵੀ ਜੋ ਤੁਹਾਨੂੰ ਠੀਕ ਲੱਗੇ ਸਾਨੂੰ ਦੱਸ ਦੇਣਾ, ਤੇ ਬੱਚਿਆਂ ਨੇ ਉਹੀ ਕੀਤਾ ਹੈ। ਤੇ ਬਾਕੀ ਹੌਲੀ ਹੌਲੀ ਫਿਰ ਪੜ੍ਹਾਈ ਬਾਰੇ ਫਿਰ ਇਹੀ ਸੋਚਿਆ ਸੀ ਕਿ ਹੁਣ ਬੱਚਾ ਇੱਕ ਹੀ ਕੰਮ ਕਰ ਸਕਦਾ, ਨਾ ਤਾਂ ਪੜ੍ਹਾਈ, ਦੋਨੇ ਚੀਜ਼ਾਂ ਤਾਂ ਹੋ ਨਹੀਂ ਸਕਦੀਆਂ। ਫਿਰ ਵੀ ਚਲੋ ਉਹਨੇ ਦੋਨੇ ਚੀਜ਼ਾਂ ਨਾਲ ਨਾਲ ਮੈਨੇਜ ਕੀਤੀਆਂ, ਪਰ ਹੁਣ ਚਲੋ ਅੱਗੇ ਕਾਮਯਾਬ ਹੋ ਰਿਹਾ, ਇਹੀ ਕਿ ਪਰਮਾਤਮਾ ਅੱਗੇ ਹੋਰ ਉਹਨੂੰ ਕਾਮਯਾਬ ਬਣਾਵੇ। ਪਹਿਲਾਂ ਫਾਦਰ ਸਾਹਿਬ ਇਹਦੇ ਖੇਡਦੇ ਸੀ ਤੇ ਉਹ ਨਹੀਂ ਚਲੋ ਅੱਗੇ ਖੇਲ ਪਾਏ, ਤੇ ਇਸ ਕਰਕੇ ਫਿਰ ਉਹਨਾਂ ਨੂੰ ਇਹੀ ਸੀ ਕਿ ਮੇਰਾ, ਹਾਂਜੀ, ਵੀ ਮੇਰਾ ਬੇਟਾ ਮੇਰਾ ਸੁਪਨਾ ਪੂਰਾ ਕਰੂਗਾ, ਤੇ ਚਲੋ ਬੱਚਾ ਹੁਣ ਪੂਰਾ ਕਰ ਰਿਹਾ ਹੈ।
ਹੁਣ ਇੰਤਜ਼ਾਰ ਬਸ ਉਸ ਦਿਨ ਦਾ ਹੈ ਜਦੋਂ ਅਨਮੋਲ ਆਪਣੀ ਮਿਹਨਤ ਅਤੇ ਲਗਨ ਸਦਕਾ ਇੰਡੀਆ ਟੀਮ 'ਚ ਆਪਣੀ ਪੱਕੀ ਥਾਂ ਬਣਾ ਕੇ ਕ੍ਰਿਕਟ ਪ੍ਰੇਮੀਆਂ ਦੇ ਦਿਲਾਂ 'ਤੇ ਰਾਜ ਕਰੇਗਾ। ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ, ETV Bharat.